ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਤੁਹਾਨੂੰ ਆਪਣੇ ਪਿੰਡੋਂ, ਪਿੰਡ ਵਾਂਚੜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਆ ਦੋ ਗਾਵਾਂ ਵਿਖਾਉਣੀਆਂ, ਇੱਕ ਆ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਆ ਗੱਭਣ ਗਾਂ ਆ। ਬਿਲਕੁਲ ਦੋਵੇਂ ਗਾਵਾਂ ਛੋਟੇ ਭਾਅ ਦੀਆਂ ਵਿਖਾਉਣੀਆਂ। ਤੇ ਬਾਕੀ ਕਰਦੇ ਆ ਵੀਰ ਵਿਸ਼ਾਲ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਕੀ ਕੀ ਮਿਲਕ ਰਿਕਾਰਡ, ਕਿੰਨੇ ਕਿੰਨੇ ਚਿਰ ਹੋਇਆ ਇਹਨਾਂ ਨੂੰ ਸੂਈਆਂ ਨੂੰ। ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੱਗੇ ਵੀਰ, ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਬੜੇ ਵਧੀਆ।
ਵਿਕੀ ਜਾਂਦਾ ਮਾਲ?
ਹਾਂਜੀ, ਵਿਕੀ ਜਾਂਦਾ ਜੱਗੇ ਵੀਰ।
ਅੱਛਾ ਜੀ।
ਆਈ ਜਾਂਦਾ ਜਾਈ ਜਾਂਦਾ ਮਾਲ।
ਠੀਕ ਆ।
ਹਾਂਜੀ।
ਮੁੱਲ ਬੜੇ ਜਾਇਜ਼ ਜੱਗੇ ਵੀਰ, ਵੀਰ ਦੇ ਵੇਚਣ ਵਾਲੇ ਵੀਰ ਲਈ ਜਾਂਦੇ, ਅੱਜ ਵੀ ਮੁੱਲ ਬੜੇ ਜਾਇਜ਼ ਨੇ।
ਭਾਅ ਚੰਗਾ
ਇੱਕ ਤਾਂ ਸੱਜਰ ਵੱਛੀ ਸੂਈ ਆ, ਇੱਕ ਗੱਭਣ, ਦੋਵੇਂ ਵੱਛੀਆਂ ਚਾਰ ਚਾਰ ਦੰਦ ਆ।
ਅੱਛਾ ਜੀ।
ਐ ਚਮਕ ਵਾਲੀ ਆ, ਚਮਕ ਠਮਕ ਵਾਲੀ ਆ ਤੇ ਭਾਵੇਂ ਸੋਚ ਤੋਂ ਵੀ ਪਰੇ ਜਿਹੜੀ ਉਹਨੇ ਦੀ ਅੰਮ੍ਰਿਤਸਰ ਵੱਛੀ ਨਹੀਂ ਆਉਂਦੀ।
ਦੋਵੇਂ ਚਾਰ।
ਠੀਕ ਆ।
ਜਿੰਨੇ ਦੀ ਜਿਹਨੇ ਵੀਰ ਨੇ ਸੱਜਰਾ ਸੂਈਆਂ ਵੱਛੀਆਂ ਦੇ ਦੇਣੀਆਂ।
ਤੇ ਨਾਂ ਦਾ ਐਡਰੈਸ ਦੱਸ ਦਿਓ ਵੀਰ ਜੀ।
ਪਿੰਡ ਵਾਂਚੜੀ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ।
ਹਾਂਜੀ।
ਹਾਂਜੀ।
Phone number?
Phone number 78145178 ਵੀਰ ਜੀ।
ਅੱਛਾ ਜੀ, ਤੇ ਨਾਮ ਵਿਸ਼ਾਲਦੀਪ ਸਿੰਘ।
ਨਾਮ ਵਿਸ਼ਾਲ ਜੀ।
ਤੇ ਕਰੀਏ ਸ਼ੁਰੂਆਤ ਵੀਰ ਜੀ ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ, ਇਹ ਤੋਂ ਕਰ ਲਓ।
ਇਹ ਵੀਰ ਜੀ ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਾ ਸੂਆ ਸੂਈ ਜੇ, ਚਾਰ ਦੰਦ ਮੂੰਹੋਂ ਜੇ ਵੀਰ ਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 5-6 ਦਿਨ ਜੱਗੇ ਵੀਰ ਸੂਈ।
ਤੇ ਇਹ ਟਾਈਮ ਦੁੱਧ ਕਿੰਨਾ ਤਿਆਰ ਜੇ?
ਇਹਦੇ 8 ਕਿਲੋ ਦੁੱਧ ਜੇ ਵੀਰ ਜੀ।
ਅੱਛਾ ਜੀ, ਆ ਵੇਲੋ ਬਾਕੀ।
ਕੋਈ ਬੋਲਾ ਲਾ ਲੇ, ਕੋਈ ਦੁੱਧ ਲਾ ਲੇ ਜੱਗੇ ਵੀਰ ਵਾਲੇ, 8 ਦਿਨ ਹੋਏ ਸੂਈ ਨੂੰ।
ਹਾਂਜੀ ਹਾਂਜੀ, 8 ਕੁ ਦਿਨ ਹੋਏ ਸੂਈ ਨੂੰ।
ਤੇ ਬਾਕੀ ਇਦਾਂ ਵੀ ਠੰਡੀ ਮਿੱਠੀ ਬੜੀ ਹੈ ਤੇ ਇਦਾਂ ਬਹਿ ਕੇ ਵਿਖਾ ਦੇਣਾ ਆਪਾਂ ਤੇ ਦੰਦ ਦੰਦ ਵੇਖ ਲੋ।
ਬਾਕੀ ਇਹ ਥਣ ਥੁਣ ਵੇਖ ਲਓ, ਚੰਗਾ ਥਣ ਥੁਣ ਲੱਗਾ, ਇਹ ਵੀ ਚਵਾਈ ਵਾਲਾ, ਹੱਥੀਂ ਚਵਾਈ ਵਾਲਾ ਵਾ।
ਹਾਂ।
ਹਾਂਜੀ ਹਾਂਜੀ।
ਖੁਸ਼ੇੜੋ ਮਾੜੀ ਜੀ, ਖੋਲੋ ਇੱਕ ਇਹਨੂੰ ਵੀ ਜੀ।
ਲਓ ਜੀ।
ਬਾਕੀ ਇਹ ਆ ਵੀ
ਕੋਈ ਟਾਈਮ ਤੇ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ।
ਸ਼ਾਮ ਦਾ ਹੀ ਵੇਲਾ ਵਾ।
ਹਾਂ, ਇੱਥੇ ਆਪਾਂ ਬੈਠੇ ਤੇ ਚਲੋ ਵਿਚਾਰ ਬਣ ਗਈ, ਵੀਡੀਓ ਬਣਾ ਲਈਏ ਵੀਰ ਦੀ।
ਠੀਕ ਹੈ। ਬਾਕੀ ਇਹ ਵੀ ਚੰਗੀ ਸੋਹਣੀ ਤਿਆਰ ਹੋਈ ਹੈ, ਫਿਕਸ ਜੇ ਆਰਡਰ ਦੀ ਆ, ਚੰਗੀ ਬਣਦੀ ਫਿਰਦੀ ਆ।
ਚੰਗੀ ਸੋਹਣੀ ਤਿਆਰ ਹੋ ਜਾਂਦੀ ਬਾਕੀ ਅੱਗੇ ਵੀਰੇ ਇਹੋ ਜਿਹਾ ਡੰਗਰ ਘਰੇ ਰੱਖੇ ਦਾ ਬੜਾ ਸੌਖ ਆ। ਛੋਟੀ ਗਾਂ, ਪੱਠੇ ਟੋਕਰੀ ਪਾਓ ਤੇ ਵਿਹਲੇ, ਮੇਨ ਗੱਲ ਜਿਹੜੀ ਸਾਰਿਆਂ ਨੂੰ।
ਸਹੀ ਗੱਲ, ਸਹੀ ਗੱਲ ਹੈ।
ਹਾਂ।
ਇਹ ਵੀ ਜੀ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਚਵਾਈ ਜਾਊ 10 11 12 ਕਿਲੋ, ਕਿਤੇ ਨਹੀਂ ਛੱਡਦੀ ਬੱਚੀ।
10 ਕਿਲੋ ਦੁੱਧ ਚਵਾਈ ਜਾਊਗੀ।
ਹਾਂਜੀ ਹਾਂਜੀ ਹਾਂਜੀ। ਇਹ ਠੰਡੀ ਸੀਲ ਆ ਵੀਰ ਜੱਗੇ, ਕੋਈ ਗੱਲ ਨਹੀਂ ਆ ਤੇਰੇ ਸਾਹਮਣੇ ਆਪਾਂ।
ਏਦਾਂ ਬੱਚਾ ਲਾ ਕੇ ਵਿਖਾ ਦੇਣੀ ਆਪਾਂ ਜੱਗੇ।
ਬਾਕੀ ਇਹ ਕਿ ਹੈ ਵੀਰ ਦੀ ਥੋੜੀ ਜਿਹੀ ਸਾਂਭ ਪੱਧਰੀ ਆ, ਬਾਕੀ ਵੇਖ ਗਾੜੀ ਮੇਰੀ ਤੂੜੀ ਆ ਜਾਂ ਆਟੇ ਦੇ ਬੱਧੀਆਂ।
ਹਾਂ,
ਹਰਿਆ ਪੱਠਾ ਨਹੀਂ ਨਾ ਹੈਗਾ ਜੱਗੇ ਵੀਰ। ਹਾਂਜੀ ਹਾਂਜੀ।
ਮੇਨ ਗੱਲ ਠੰਡੀ ਸੀਲ ਬੜੀ ਹੈ ਜੱਗੇ ਵੀਰ,
ਬਾਕੀ ਧਾਰਾਂ ਮਰਾਉਣ ਦਾ ਵਾਧਾ ਹੋ ਜਾਂਦਾ ਵੀ ਅਗਲੇ ਨੂੰ ਭੈਣ ਭਰਾ ਨੂੰ ਪਤਾ ਲੱਗ ਜਾਂਦਾ।
ਤਸੱਲੀ ਹੋ ਜਾਂਦੀ ਹੈ ਜੱਗੇ ਵੀਰ ਡੰਗਰ ਦੀ।
ਹਾਂਜੀ।
ਬਾਕੀ ਮੇਨ ਗੱਲ ਹੈ ਵੀ ਪਿਛਾਂਹ ਕੇ ਮਿਲਣਾ ਵਾ, ਜਿਹਦੀਆਂ ਲੱਤਾਂ ਗੱਡੀਆਂ ਗਈਆਂ ਉਹ ਗੱਡੀਆਂ ਆ ਜਾਣੀਆਂ।
ਬਾਕੀ ਇੱਕ ਹੈ ਠੰਡੀ ਤੇ ਠੰਡੇ ਧੀਰੇ ਪਸ਼ੂ ਦਾ ਇਹ ਵਾਧਾ ਵਾ ਵੀ ਘਰੇ ਬੰਦਾ ਕਿਲੇ ਆਪ ਨਾ ਤੇ ਬੀਬੀਆਂ ਵੀ ਚੋ ਚਾ ਲੈਂਦੀਆਂ।
ਚੱਲ ਫਿਰ
ਹਾਂ, ਥਣ ਬੜਾ ਸਪੈਸ਼ਲ ਹੈ ਵੱਛੀ ਨੂੰ ਵੇਖ।
ਆ ਵੇਖੋ ਜੀ, ਪਹਿਲਾਂ ਪਹਿਲਾਂ ਵੀ ਜੀ ਥਣ ਖਾਓ ਇੱਕ ਆ, ਕਿਆ ਬਾਤਾਂ ਜੀ।
ਵੇਖ ਉੱਪਰ ਹੀ ਫੜੀ ਤਾਂ ਇੱਧਰ ਮਾਰਦੀ।
ਮਾਰੋ ਇੱਕ, ਮਾ ਇੱਧਰ ਮਾਰ ਦੇ, ਧਾਰਾਂ ਮਾਰਨੇ। ਬਿਲਕੁਲ ਸਾਫ ਜਵਾਬ ਆ। ਮਗਰ ਥਣਾਂ ਵੀ ਜੀ ਮਾਰ ਦੋ।
ਚਿੱਟਾ ਦੁੱਧ ਵੇਲੋ ਮਈਆਂ ਵਰਗਾ। ਬਸ ਵੀਰ ਜੀ ਉੱਠ ਜਾਓ। ਇਹ ਆ ਵੀ
ਬਾਕੀ ਪਸਮ ਕੇ ਥਾਂ ਤੁਹਾਨੂੰ ਬੜਾ ਚੰਗਾ ਕੱਢ ਆਉਂਦੀ ਹੈ ਅੱਗੇ ਵੀਰ, ਮੇਨ ਗੱਲ ਵੇਖੋ ਵਾ।
ਬਹੁਤ ਜ਼ਿਆਦਾ ਚੰਗਾ ਥਣ ਕੱਢਦੀ, ਵੇਖੋ ਪਸਮਾ ਕੇ ਕਿੱਡਾ ਸੋਹਣਾ ਥਣ ਲੱਗਾ।
ਹਾਂ
ਵੇਖੋ ਐ ਠੰਡੀ ਸੀਲ ਆ, ਕੋਈ ਗੱਲ ਨਹੀਂ ਆ।
ਕਿਆ ਬਾਤਾਂ।
ਤੇ ਕੈਮਰੇ ਤੋਂ ਜੱਗੇ ਵੀਰ ਥੋੜਾ ਜਿਹਾ ਡਰਦੀ ਆ, ਉਦਾਂ ਦੇ ਵੱਛੀ ਵੱਛੀ ਦੇ ਐ।
ਨਹੀਂ ਬਾਕੀ ਹੈ ਵੱਛੀ ਦਾ ਪਤਾ ਲੱਗ ਜਾਂਦਾ ਵੀ ਠੰਡੀ ਤੇ।
ਹਾਂ,
ਤੇ ਇਹਦਾ ਫਿਰ ਵੀਰ ਜੀ ਦਾ ਮੁੱਲ ਦਾ
ਇਹਦਾ ਮੁੱਲ ਵੀਰ ਜੀ ਕੰਮ ਨੂੰ ਜੋ ਮਰਜ਼ੀ ਕਰੀ ਜਾਈਏ, 34,000 ਦੀ ਦੇ ਦਾਂਗੇ।
ਕਰ ਦਈਏ ਮਾਨਤਾ,
ਚਾਰੇ ਦੰਦ ਜੱਗੇ ਵੀਰ, ਭੇਜ ਦੇ ਅੰਸਰ ਵੱਛੀ ਨਹੀਂ ਉਹਦੀ, ਫੜ ਕੇ ਭਾਵੇਂ ਮੂੰਹ ਖਾ ਦੇ ਕੋਈ ਵੀਰ ਭਰਾ ਨੂੰ ਕਹਿ।
ਹਾਂਜੀ ਹਾਂਜੀ ਹਾਂਜੀ।
ਤੇ ਉਹਨੇ ਕਰ ਦਈਏ ਮਾਨਤਾ ਥੋੜਾ ਜਿਹਾ,
ਚਲੋ ਦੋ ਛੱਡਿਆ, 32,000 ਦੀ ਜੈਸ ਹੋਏ।
ਪੂਰਾ 30 ਦੀ ਦੇ ਦਈਏ,
ਠੀਕ ਹੈ,
ਨਹੀਂ ਨਹੀਂ ਜੱਗੇ ਵੀਰ, 30 ਦੀ ਵੀ ਨਹੀਂ ਦੇਣੀ
30,000 ਦੀ ਦੇ ਦਈਏ,
30,000 ਦੀ ਦੇ ਦਾਂਗੇ ਜੱਗੇ ਵੀਰ, ਜੇ ਤੂੰ ਆਨਾ ਦੇ
ਪੂਰੇ 30,000 ਦੀ। ਕਿ ਹੈਗਾ ਕਿ ਹੈਗੀ ਕੋਈ ਕਸਰ ਅਜੇ?
ਵੀਰ, ਜੈਸ ਦੋ ਨੋ ਵਾਲਾ ਕੰਮ ਹੀ ਕਰਨਾ ਵਾ।
ਯਾ।
ਜਦੋਂ 100 ਛੋੜੀ
30,000 ਦੀ ਇਧਰ ਵੀਰ ਅੰਸਰ ਵੱਛੀ ਨੇ ਉਹਦੀ, ਕੋਈ ਵੀਰ ਭਰਾ ਲੈਣ ਦੇ 30,000 ਦੀ ਏਡੀ ਚਮਕ ਵਾਲੀ, ਚਾਰੇ ਦੰਦ ਮੂੰਹ ਵੀਰ, ਵੀਰ ਫੜ ਦੰਦ ਭਾਵੇਂ ਦੰਦ ਫੜੇ।
ਦੰਦ ਵੀ ਭਾਵੇਂ ਖਾ ਲਓ।
ਹਾਂਜੀ ਹਾਂਜੀ, ਆਹ ਵੇਖੋ, ਕੋਈ ਗੱਲ ਹੀ ਨਹੀਂ ਆ।
ਜੇ ਆਖਾਂ ਵੀ ਚਾਰ ਹੀ ਹੋਊਗੀ ਜੱਗੇ ਵੀਰ,
ਚਾਰ
ਆ ਵੇਖ ਲੈ
ਆ ਵੇਖ ਲੈ ਚਾਰ ਹੀ ਦੰਦ ਹੀ ਹਲੇ ਕਰਮਾਂ ਵਾਲੀ।
ਹੀ ਦੰਦ ਜੇ ਮੂੰਹ। ਹਾਂਜੀ
ਤੇ ਚਾਰੇ ਦੰਦ 30,000 ਦੀ ਅੰਸਰ ਵੱਛੀ ਨੇ ਉਹਦੀ 28,000 ਦੀ ਜੈਸ ਤੇ ਨੋ ਦਵਾ ਦਾਂਗੇ।
ਤੇ ਜਾ।
28,000 ਦੇ ਬਾਅਦ ਛੋਟ ਹੀ ਹੋਣੀ ਆ।
ਛੋੜ ਹੀ ਨਹੀਂ ਜੱਗੇ ਵੀਰ, ਜਿਹੜੀ
ਹਾਂਜੀ ਹਾਂਜੀ ਹਾਂਜੀ।
ਠੀਕ
ਜੇ ਫੋਨ ਲਾਵੇ ਕੋਈ, ਕੀ ਪਤਾ ਕਿੱਥੇ ਦੇ ਹੀ ਦੇਣੀ ਆ।
ਗੱਲ ਆ। ਤੇ ਬਾਕੀ ਥਾਣ ਚੱਡੇ ਦੀ ਵੇਖ ਲੈ ਕਿੱਡੀ ਖਬਰਦਾਰ ਆ, ਸਾਫ ਸੂਫ ਪੂਰੀ।
ਚੰਗੀ ਆ, ਜਿੰਨੀ ਵੀ ਸੁਥਰੀ ਆ।
ਹਾਂ,
ਹਾਂਜੀ ਹਾਂਜੀ।
ਤੇ ਗਾੜੀ ਕਹੇਗੀ ਦੂਜੇ ਨੰਬਰ ਤੇ ਗੱਬਣ
ਇਹ ਗੱਬਣ ਜੇ
ਇਹ ਗੱਬਣ ਜੇ, ਇਹਦੇ ਬਰਫ ਦਾ ਸੱਚਾ ਜੇ, ਜਿੱਥੇ
ਜੱਗੇ ਵੀਰ, ਦੋਵੇਂ ਇੱਕੋ ਜਿਹੀ ਆ, ਚਮਕ ਡਮਕ
ਦੋਵੇਂ
ਇੱਕੋ ਜੀ,
ਨਿੱਕੇ ਜਿਹੇ ਕੱਦ ਨਹੀਂ ਨਹੀਂ ਕਹਿ
ਇੱਕੋ ਜਿਹੇ, ਇੱਕੇ ਕੱਦ ਦੀਆਂ।
ਕਿਤੇ ਭੈਣਾਂ ਤੇ ਨਹੀਂ, ਕਿਤੇ ਇੱਕੋ ਸੂਬੇ ਦੀਆਂ ਤੇ ਨਹੀਂ ਕਿਤੇ।
ਬਾਬੜੀਆਂ।
ਹਾਂਜੀ ਹਾਂਜੀ, ਇੱਕੋ ਇੱਧਰ ਕੋਈ ਵੰਗਾ ਨਹੀਂ, ਕੋਈ ਕੱਖ ਨਹੀਂ, ਇਦਾਂ ਹੀ ਬਹਿ ਜਾਈਦਾ ਈ ਭਰੇ ਬਾਜ਼ਾਰ 'ਚ, ਭਾਵੇਂ ਸੜਕ ਤੇ ਵਗਦੀ ਤੇ ਭਾਵੇਂ ਇਹਨੂੰ।
ਇਹ ਵੀ ਜੀ ਪਹਿਲਾ ਸੂਆ ਸੂਣੀ ਆ।
ਇਹ ਵੀ ਚਾਰ ਦੰਦ ਮੂੰਹੋਂ ਜੱਗੇ ਵੀਰ, ਇਹ ਵੀ ਪਹਿਲਾ ਸੂਆ।
ਪਹਿਲੇ ਸੂਆ ਸੋਹਣੀ ਹੈ ਵੀ।
ਇੱਧਰ ਦੇਖੋ ਢਿੱਲਾਂ ਕਿੰਨੀਆਂ ਵਾ ਜੱਗੇ ਵੀਰ, ਇੱਧਰ ਦੇਖੋ ਢਿੱਲਾਂ ਕਿੰਨੀਆਂ
ਛੇੜੇ ਮਾੜੇ
ਹਾਂ, ਥਾਂ ਥੁਣ ਕਾਲੇ ਥਾਂ ਵਾਲੀ, ਥਾਂ ਥੁਣ ਬੜਾ ਸਪੈਸ਼ਲ ਬਣਾਈ ਹੋਈ ਥਾਂ ਚੱਡੇ ਦੀ ਬੜੀ ਸਾਫ ਆ ਵੇਖ ਵੀ।
ਵੇਖੋ। ਹਾਂ
ਖੋਲੋ ਹੋਈ ਜੀ ਇੱਕ ਰਾਂ।
ਹਾਂ
ਪਹਿਲਾ ਸੂਆ ਵੀ ਚਾਰੇ ਦੰਦ ਸੂਣੀ ਆ।
ਹਾਂ ਵੀਰ ਜੀ, ਅੰਸਰ ਵੱਛੀ ਸਾਬਣ ਨੂੰ ਚੰਗੀ ਆ ਵਾ, ਦੁੱਧ ਤੇ ਦੋਵੇਂ ਦਊਗੀ ਆ।
ਹੈ ਵੱਛੀ ਚੰਗੀ,
ਚਲੋ ਜ਼ਿਆਦਾ ਨਹੀਂ, 11-12 ਕਿਲੋ ਇਹਨੇ ਦੇਈ ਜਾਣਾ, 11-12 ਕਿਲੋ ਇਹਨੇ ਦੇਈ ਜਾਣਾ ਵਾ।
ਚੰਗੀ ਚਮਕ ਵਾਲੀ ਆ।
ਕਿ ਵੀਰ ਭਰਾ ਜਾਂਦੇ 25 ਕਿਲੋ ਭਾਂਡੇ ਦੁੱਧ ਪੈਣਾ, ਮੇਨ ਗੱਲ ਜੱਗੇ ਵੀਰ ਦੋਵਾਂ ਗਾਵਾਂ ਦਾ।
ਜਿਹੜਾ ਗਾਵਾਂ ਜਿਹੜਾ ਭਾਅ ਕਰ ਦੇਣਾ ਨਾ ਵੀਰਾਂ ਦਾ ਭਾਅ ਹੀ ਬੜਾ, ਸਭ ਤੋਂ ਵੱਡੀ ਗੱਲ ਹੈ ਭਾਅ ਬੜਾ ਚੰਗਾ ਵਾ।
ਹਾਂ, ਮੁਫਤ ਵਾਲੇ ਦੇ ਭਾਅ ਕਰਤੀ ਅੱਜ ਵੀਰ ਨੇ। ਹਾਂ,
ਵੇਖੋ ਦੋਵੇਂ ਪਾਸੇ ਬਹਿ ਜੇ ਭਾਵੇਂ, ਕੋਈ ਗੱਲ ਹੀ ਨਹੀਂ ਆ।
ਗੱਬਣ ਵੱਛਣੀ ਪਹਿਲਣ, ਮੇਨ ਗੱਲ ਵੇਖ
ਤੇ ਵੇਖੋ ਪਹਿਲਣ ਵੱਛੀ ਆ, ਕੋਈ ਬਹਿਣ ਨਹੀਂ ਦਿੰਦੀ ਲਾਗੇ।
ਮੇਰੇ
ਵੇਖ ਜੱਗੇ ਵੀਰ, ਭਾਵੇਂ ਇਧਰੋਂ ਵੜ ਕੇ ਬਹਿ ਜਾ, ਭਾਵੇਂ ਪਿੱਛੋਂ ਦੀ ਬਹਿ ਜਾ, ਗੱਲ ਹੀ ਕੋਈ ਨਹੀਂ ਇਹਨਾਂ ਦੇ। ਇਹਦੇ ਐਡੀ ਠੰਡੀ ਆ ਤੇ ਵੇਖੋ, ਲਓ।
ਠੀਕ ਛੇੜੋ ਮਾੜੀ ਇੱਕ ਨਾ ਆ ਵੇਖ ਲਓ ਬਾਨਾ
ਹਾਂ ਵੇਖੋ ਵੇਖੋ ਢਿੱਲਾਂ ਕਿੰਨੀਆਂ, ਲੜ ਕਿੰਨੇ ਹਲੇ
ਆ ਲੜ ਲੁੜ ਚੰਗੇ।
ਦੇਣੇ ਜੇ 10 ਲੈ ਜੂ ਕਿਤੇ।
ਦੇਣਾ ਅਰਮਾਨ ਨਾਲ ਲੈ ਜੂ ਜੱਗੇ ਵੀਰ ਦਾ ਪੱਟਾ ਜੇ ਫਸਾਈ ਫਿਰੋ ਹੁਣ।
ਹਾਂ, ਦੇ ਦਾਂਗੇ। ਹਾਂਜੀ,
ਇਹਦਾ ਮੁੱਲ ਫਿਰ ਇਹਦਾ
ਇਹਦਾ 32,000 ਮੰਗਦੇ ਜੇ ਜੱਗੇ ਵੀਰ
ਕਰ ਦਈਏ ਮਾਨ ਤੈਨੂੰ ਦਾ ਪੂਰੇ 30 ਦੀ ਦੇ ਦਈਏ ਵੀ।
ਪੂਰੇ।
ਇਹ ਆਪਣੇ 30 ਦੀ ਦੇਣੀ ਹੈ ਜੱਗੇ ਵੀਰ, ਇਹ 30 ਦੀ ਦੇਣੀ ਹੈ। ਜੇ ਕੋਈ ਵੀਰ ਭਰਾ ਜੋੜਾ ਲਊਗਾ, 56,000 ਦਾ ਜੋੜਾ ਦਵਾਂਗੇ। ਜੇ ਜੋੜਾ ਹੀ ਲਊਗਾ ਉਦਾਂ ਇਹ 30 ਦੀ, ਉਹ 28।
ਅੱਛਾ ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਜਾਇਜ਼ ਹੈ ਨਾ ਬਿਲਕੁਲ ਸਹੀ ਗੱਲ।
1000 ਇਹਦਾ ਵੀ ਛੱਡ ਦੇ, 29 ਦੀ ਜਾਣਦੇ ਯਾਰ।
ਚੱਲ 29 ਦੀ ਯਾਦ ਜੇ ਫਿਰ ਜੇ ਕੋਈ ਜੋੜਾ ਲਵੇ 55 ਦਾ ਦੇ ਦਾਂਗੇ
29
ਠੀਕ
55,000 ਦਾ ਦੇ ਦਾਂਗੇ ਜੱਗੇ ਵੀਰ, ਫੋਨ ਲਾਵੇ ਕੋਈ ਪਤਾ ਹੀ ਨਹੀਂ ਕਿੱਥੇ ਕਿੱਥੇ ਦੇਣਾ ਆਪਾਂ।
ਜੋੜਾ,
ਠੀਕ ਹੈ।
ਮੋੜਦਾ ਹੀ ਨਹੀਂ।
ਤੇ ਨਾਂ ਤੇ ਐਡਰੈਸ ਦੱਸ ਦੇ ਫੇਰ ਕਰਾਂ।
ਹਾਂਜੀ ਹਾਂਜੀ। ਜੱਗੇ ਵੀਰ, ਪਿੰਡ ਵਾਂਚੜੀ, ਤਹਿਸੀਲ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ ਤੇ ਨਾਮ ਵਿਸ਼ਾਲਦੀਪ। ਹਾਂਜੀ, ਸਤਿ ਸ਼੍ਰੀ ਅਕਾਲ ਜੱਗੇ ਵੀਰ।
ਆ ਬਾਕੀ ਵੱਛੀਆਂ ਦੋਵੇਂ ਚੰਗੀਆਂ।